ਹਾਂਜੀ ਦਰਸ਼ਕ ਵੀਰੋ, JRC live TV Facebook page ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹੋਏ ਹਾਂ BSNL office ਸ਼੍ਰੀ ਚਮਕੌਰ ਸਾਹਿਬ। ਜੇ ਅੱਜ ਕੱਲ੍ਹ ਗੱਲ ਕਰੀਏ BSNL telecom ਦੀ ਪੂਰੀ ਬੱਲੇ ਬੱਲੇ ਹੈ ਤੇ ਬਾਕੀ ਸਾਰੀਆਂ ਪ੍ਰਾਈਵੇਟ ਕੰਪਨੀ ਜਿਹੜੀ ਥੱਲੇ ਥੱਲੇ ਹੈ, ਤੇ ਗੱਲ ਕਰਾਂਗੇ ਨਵੇਂ BSNL plan ਦੇ ਬਾਰੇ, 4G plan ਜਿਹੜਾ ਲਾਂਚ ਹੋਇਆ ਤੇ ਕਿਸ ਤਰ੍ਹਾਂ ਲੋਕੀ ਘਰਾਂ ਚੋਂ ਨਿਕਲ ਨਿਕਲ ਕੇ ਪ੍ਰਾਈਵੇਟ ਕੰਪਨੀਆਂ ਦੇ ਨੰਬਰ ਜਿਹੜੇ ਜੀਓ, ਏਅਰਟੈਲ, ਆਈਡੀਆ ਨੂੰ ਪੋਰਟ ਕਰਵਾ ਰਹੇ ਹੈ ਅਤੇ ਨਵਾਂ ਸਿਮ ਵੀ ਜਿਹੜਾ BSNL ਦਾ ਦੁਬਾਰਾ ਤੋਂ ਲੈ ਰਹੇ ਆ ਤੇ ਆਪਣੀ ਭਾਰਤ ਦੀ ਆਪਣੀ ਕੰਪਨੀ ਟੈਲੀਕਾਮ ਸੈਕਟਰ BSNL ਨੂੰ ਰੱਜ ਕੇ ਸਪੋਰਟ ਕਰ ਰਹੇ ਆ। ਆਓ ਜਾਣੀਏ, ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਮਿਲੂਗੀ ਅਤੇ ਸੁਣੋ ਫਿਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਲੱਗੀਆਂ ਹੋਈਆਂ ਰੌਣਕਾਂ ਪੂਰੀਆਂ BSNL ਦਫ਼ਤਰ ਤੇ?
ਪੂਰੀਆਂ ਜੀ ਪੂਰੀਆਂ, ਵਾਧੂ ਰੌਣਕਾਂ ਲੱਗੀਆਂ ਹੋਈਆਂ ਨੇ।
ਅੱਛਾ, ਕੀ ਪਲਾਨ ਆਇਆ ਹੈ ਜਿਹਾ ਜਿਹੜਾ ਵੀ ਲੋਕੀ ਉਰੇ ਭੱਜ ਭੱਜ ਕੇ ਆ ਰਹੇ ਆ ਹੁਣ?
ਇੱਕ ਤਾਂ ਵੀਰ ਜੀ ਗੱਲ ਇਹ ਹੈਗੀ ਹੈ, ਸਾਡਾ BSNL ਨੇ 4G launch ਕਰ ਦਿੱਤਾ ਹੈ ਆਲ ਓਵਰ ਇੰਡੀਆ।
ਠੀਕ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਦੂਜੀ ਗੱਲ ਇਹ ਹੈਗੀ ਹੈ, ਪ੍ਰਾਈਵੇਟ ਕੰਪਨੀਆਂ ਨੇ ਆਪਣੇ ਡਾਟਾ ਪਲਾਨ ਬਹੁਤ ਜ਼ਿਆਦਾ ਵਧਾ ਦਿੱਤੇ ਨੇ।
ਬਿਲਕੁਲ ਜੀ ਬਿਲਕੁਲ। ਜੇ ਗੱਲ ਕਰੀਏ ਜੀਓ ਨੇ ਪਹਿਲਾਂ ਫ੍ਰੀ ਦਿੱਤਾ ਹੈ, ਏਅਰਟੈਲ, ਆਈਡੀਆ, ਇਹਨਾਂ ਦੇ ਪਲਾਨ ਬਹੁਤ ਮਹਿੰਗੇ ਹੋ ਗਿਆ, ਸਾਲ ਸਾਲ ਦੇ ਬਹੁਤ ਮਹਿੰਗੇ ਹੋ ਗਏ। ਪਰ ਤੁਸੀਂ ਦੱਸੋ ਵੀ ਤੁਹਾਡਾ ਕਿਹੜਾ ਪਲਾਨ ਸਭ ਤੋਂ ਜ਼ਿਆਦਾ ਵਿਕ ਰਿਹਾ ਇਸ ਟਾਈਮ?
ਸਾਡੇ ਕੋਲ ਤਾਂ ਪਹਿਲਾਂ ਸਿਮ ਸੇਲ ਦੇ ਵਿੱਚ ਇਹ ਹੈਗਾ ਵੀ ਅਸੀਂ ਸਿਮ ਸਿਰਫ 50 ਰੁਪਏ ਦੇ ਵਿੱਚ ਦਿੰਦੇ ਹਾਂ, ਜਿਸ ਦੇ ਵਿੱਚ 45 ਦਿਨ ਦੇ ਲਈ 1.5 GB data ਬੰਦੇ ਨੂੰ ਫ੍ਰੀ ਦਿੱਤਾ ਜਾਂਦਾ ਹੈ, ਜਿਸ ਦਾ ਮਤਲਬ ਕਿ 249 ਰੁਪਏ ਦਾ ਰੀਚਾਰਜ ਕੰਪਨੀ ਆਪਣੇ ਵੱਲੋਂ ਖੁਦ ਕਰਾ ਕੇ ਦਿੰਦੀ ਹੈ।
ਅਤੇ ਜੇ ਨੰਬਰ ਕਿਸੇ ਨੇ ਪੋਰਟ ਕਰਵਾਉਣਾ ਹੋਵੇ?
ਉਹ ਵੀ ਵੀਰ ਜੀ 50 ਰੁਪਏ ਦੇ ਵਿੱਚ ਸਿਮ ਦੀ ਕਾਸਟ ਲਈ ਜਾਂਦੀ ਹੈ। FRC ਜਿਹੜਾ ਫਸਟ ਰੀਚਾਰਜ ਹੈ, ਉਹ ਬਿਲਕੁਲ ਉਹਨਾਂ ਨੂੰ ਫ੍ਰੀ ਕਰਕੇ ਦਿੱਤਾ।
ਲਓ ਵੀ ਦਰਸ਼ਕ ਵੀਰੇ, ਬਹੁਤ ਵੱਡੀ ਖੁਸ਼ਖਬਰੀ ਆ ਵੀ BSNL ਦੇ ਵੱਲੋਂ ਜਿਹੜੀ ਦਿੱਤੀ ਜਾ ਰਹੀ ਹੈ ਕੰਪਨੀ ਦੇ ਵੱਲੋਂ ਵੀ 50 ਰੁਪਏ ਦਾ ਸਿਮ ਹੈ, 50 ਰੁਪਏ ਦੇ ਵਿੱਚ 45 ਦਿਨ ਦੀ ਵੈਲਿਡਿਟੀ ਹੈ, 1.5 GB data ਹੈ ਤੇ ਅਨਲਿਮਟਿਡ ਕਾਲਿੰਗ ਜਿਹੜੀ ਦਿੱਤੀ ਜਾ ਰਹੀ ਹੈ ਨਾ।
ਬਿਲਕੁਲ ਜੀ।
ਸੋ ਇਹ ਪਲਾਨ ਕਹਿੰਦੇ ਸਭ ਤੋਂ ਵੱਧ ਵਿਕ ਰਿਹਾ ਜੀ ਇਹ?
ਸਭ ਤੋਂ ਵੱਧ ਜੀ, ਸਭ ਤੋਂ ਵੱਧ, ਵੱਧ ਤੋਂ ਵੱਧ ਨੰਬਰ ਕੰਪਨੀਆਂ ਦੇ, ਪ੍ਰਾਈਵੇਟ ਕੰਪਨੀਆਂ ਦੇ ਨੰਬਰ ਪੋਰਟ ਹੋਣ ਲਈ ਸਾਡੇ ਕੋਲ ਆ ਰਹੇ ਨੇ।
ਲਓ ਵੀ ਸਾਰੇ ਭਾਰਤ ਵਾਸੀਆਂ ਨੂੰ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਸਰਕਾਰੀ ਦਫ਼ਤਰ ਆ BSNL ਦੇ, ਵੱਡੀ ਗਿਣਤੀ 'ਚ ਪਹੁੰਚੋ ਤੇ ਕਰਾਰਾ ਜਵਾਬ ਦਿਓ ਜਿਹੜਾ ਕੰਪਨੀਆਂ ਨੇ ਪਲਾਨ ਮਹਿੰਗੇ ਕਰੇ ਆ, ਜੀਓ ਨੇ, ਏਅਰਟੈਲ ਨੇ, ਆਈਡੀਆ ਨੇ। ਦੇਖੋ ਕਿੰਨੇ ਕਿੰਨੇ ਮਹਿੰਗੇ ਪਲਾਨ ਕਰ ਦਿੱਤੇ ਆ। ਤੇ ਸਾਡੇ ਨਾਲ ਹੋਰ ਸਾਡੇ ਜੇਈ ਸਾਹਿਬ ਵੀ ਬੈਠੇ, ਇਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਨਮਸਕਾਰ ਵੀਰ ਜੀ।
नमस्कार जी।
कैसे हाल चाल है?
बढ़िया जी, बढ़िया।
ठीक है, खुश है अभी?
बस, बहुत बहुत।
लोग कितने आ रहे हैं?
बहुत आ रहे हैं।
वापस कितने जा रहे हैं?
वापस सिम खत्म हो जा रहे हैं, लंच भी नहीं जा पा रहे हैं।
अच्छा, लंच भी नहीं कर पा रहे। कितने लोग आ रहे हैं रोज?
अभी तो 100 एक लोग तो आ ही जा रहे हैं कम से कम।
50 वाला प्लान तो आपका भाई, क्या बात है, क्या बात है।
हाँ, बहुत लोग आ रहे हैं पोर्ट कराने, नए सिम लेने।
जी जी, सही बात है। मुझे और बताएं भी, और FRC कौन सी है जो BSNL की बाकी कंपनियों से सस्ती है जरा? जैसे साल का प्लान आपकी कंपनी कितने में दे रही है BSNL?
BSNL की है 2399 में, उसमें साल से ज़्यादा, एक महीना ज़्यादा है, 395 दिन की वैलिडिटी है उसकी। 13
मतलब 13 ਮਹੀਨੇ ਹੋ ਗਏ ਨਾ?
2399।
ਦਰਸ਼ਕ ਵੀਰੋ, 13 ਮਹੀਨੇ ਦੀ ਵੈਲਿਡਿਟੀ ਜਿਹੜੀ ਮਿਲ ਰਹੀ ਹੈ। ਕਿੰਨੇ ਦਾ ਪਲਾਨ ਹੈ?
2399।
2399, ਗੱਲ ਕਰੀਏ 2400 ਰੁਪਏ ਦੇ ਵਿੱਚ। ਬਾਕੀ ਕੰਪਨੀ ਦਾ ਪਲਾਨ ਕਿੰਨੇ ਦਾ ਹੋਊਗਾ ਜੀ ਇਹਦੇ ਕੰਪੈਰੀਜ਼ਨ?
मिनिमम 3600 के आसपास है, 3600, 3800 ऐसे।
3500-3600 के लगभग जो बाकी कंपनियों के प्लान पड़ रहे हैं। अभी हमें मौका है भारतवासियों, जहां जहां पे बीएसएनएल का सिम मिलता है, ज़्यादा से ज़्यादा पोर्ट करवाएं और बीएसएनएल को, अपनी कंपनी को, भारत को सपोर्ट करें बीएसएनएल को। और प्लान बताएं।
और प्लान जैसे 485 में है, 1.5 GB data per day, 82 दिन वास्ते।
485 ਦੇ ਵਿੱਚ 1.5 GB data per day, unlimited calling ਤੇ 82 ਰੁਪਏ।
82 दिन वास्ते।
82 ਦਿਨ ਵਾਸਤੇ। ਜੇ ਬਾਕੀ ਕੰਪਨੀਆਂ ਦੇ ਪਲਾਨ?
ये 800 पे।
800 ਰੁਪਏ ਜੀ। ਬਹੁਤ ਵਧੀਆ ਪਲਾਨ ਹੈ ਜੀ ਇਹ ਵੀ। ਔਰ ਪਲਾਨ ਦੱਸੋ।
और एक है 153 में 1 GB per day, जिनको कम ज़रूरत है।
ਅੱਛਾ, ਜਿਨ੍ਹਾਂ ਨੂੰ ਘੱਟ ਲੋੜ ਆ।
हाँ, जिनको ज़्यादा है, 199 में 2 GB per day है, 30 दिन वास्ते।
100
ਨਿਨਿਆਨਵੇਂ ਵਿੱਚ 30 ਦਿਨ ਵਾਸਤੇ 2 GB per day.
ਦੋ। ਇਸ ਤੋਂ ਸਸਤਾ ਪਲਾਨ ਹੋਰ ਦੱਸੋ ਵੀ ਕਈ ਲੋਕ ਹੋਰ ਘੱਟ ਵਾਲੇ ਹੁੰਦੇ ਆ।
और ਘੱਟ एक 147 में है, उसमें 30 दिन तक अनलिमिटेड कॉलिंग है, 10 GB data है। जिनको data की जरूरत कम हो।
अच्छा, 10 GB डाटा। अच्छा, जिसको ज़्यादा डाटा की ज़रूरत कम हो, ठीक है। अच्छा, और भी बहुत ज़्यादा प्लान है मतलब है?
बहुत सारे हैं, मतलब वो प्लान इस हिसाब से, जिनको ज़्यादा डाटा चाहिए उनके लिए भी है, जिनको कम डाटा चाहिए उनके लिए भी है, जिनको सिर्फ कॉलिंग चाहिए वो भी है।
ਜੀ, ਮੈਂ ਸਾਰੇ ਦਰਸ਼ਕ ਵੀਰਾਂ ਨੂੰ ਅਪੀਲ ਕਰਾਂਗਾ ਵੀ ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਜਿਹੜਾ ਪਹੁੰਚੋ। ਆਪਣੀ ਸਰਕਾਰੀ ਕੰਪਨੀ ਆ, ਲੋਗੋ ਤੁਹਾਨੂੰ ਪਤਾ ਹੀ ਆ, ਪਹਿਲਾਂ ਪਹਿਲਾਂ ਇਹੀ ਆਇਆ ਸੀ, ਬਾਕੀ ਕੰਪਨੀ ਤਾਂ ਬਾਅਦ ਚੋਂ ਆਈ ਹੈ। ਤੁਸੀਂ ਦੇਖ ਸਕਦੇ ਹੋ ਹੋਰ ਵੀ ਜਿਹੜੇ ਪਲਾਨ ਆ, ਲੈਂਡਲਾਈਨ ਪਲਾਨ ਆ ਇੱਥੇ ਬਹੁਤ ਬੈਸਟ, ਫਾਈਬਰ ਦੇ ਪਲਾਨ ਆ। ਸੋ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਵੀਰ ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਘਰਾਂ ਚੋਂ ਨਿਕਲੋ ਤੇ ਪਹੁੰਚੋ ਬੀਐਸਐਨਐਲ ਦਫ਼ਤਰਾਂ ਦੇ ਵਿੱਚ, ਲਾ ਦਿਓ ਰੌਣਕਾਂ ਪੂਰੀਆਂ। ਪਹਿਲਾਂ ਤਾਂ ਮੈਂ ਕਹਿੰਦਾ ਬਹੁਤ ਘੱਟ ਸੀ ਹੈ ਨਾ ਕਿਸੇ ਟਾਈਮ?
ਬਹੁਤ, ਬਹੁਤ।
ਤੁਸੀਂ ਮੇਲਿਆਂ 'ਚ ਵੀ ਗਏ ਆ ਸ਼ਾਇਦ, ਮੈਂ ਲਾਇਆ, ਪਰ ਤੁਹਾਨੂੰ ਰਿਸਪੌਂਸ ਲੋਕਾਂ ਨੇ ਨਹੀਂ ਦਿੱਤਾ।
ਸਾਨੂੰ ਹਾਂ, ਬਾਹਰ ਮੇਲੇ ਲਾਉਣੇ ਪੈਂਦੇ ਸੀ, ਸਾਨੂੰ ਜਾ ਕੇ ਬਾਜ਼ਾਰਾਂ ਵਿੱਚ ਜਾਣਾ ਪੈਂਦਾ ਸੀ, ਪਿੰਡਾਂ ਵਿੱਚ ਜਾਣਾ ਪੈਂਦਾ ਸੀ, ਠੀਕ ਹੈ। ਲੋਕਾਂ ਬਲਕਿ ਰਿਸਪੌਂਸ ਘੱਟ ਸੀ ਬਹੁਤ, ਕਿਉਂਕਿ 4G ਨਹੀਂ ਸੀ BSNL ਦਾ।
ਤੇ ਅੱਜ ਉਹ ਦਿਨ ਆ ਗਿਆ ਵੀ ਲੋਕੀ ਆ ਰਹੇ ਆ ਤੇ ਸਿਮ ਦੀ ਕੁਆਂਟੀਟੀ ਘੱਟ ਪੈਂਦੀ ਜਾ ਰਹੀ ਹੈ।
ਸਿਮ, ਹਾਂ, ਸਿਮ ਸਾਡੇ ਕੋਲ ਥੋੜੀ ਘੱਟ ਹੋ ਰਹੀ ਹੈ।
ਸੋ ਦਰਸ਼ਕ ਵੀਰੋ, ਮੈਂ ਹੁੰਮ ਹੁਮਾ ਕੇ ਬੇਨਤੀ ਕਰਦਾ, ਸਾਰੇ ਜਰੂਰ ਪਹੁੰਚਿਓ। ਸਿਰਫ 50 ਰੁਪਏ ਦੇ ਵਿੱਚ ਤੁਹਾਡੀ ਬੱਲੇ ਬੱਲੇ ਹੋ ਜਾਣੀ ਹੈ, ਭਾਵੇਂ MNP ਕਰਾ ਲਓ। ਮੂੰਹ ਤੋੜ ਜਵਾਬ ਦਿਓ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੂੰ ਤੁਸੀਂ, ਹੈ ਨਾ? 50 ਰੁਪਏ ਦੇ ਵਿੱਚ BSNL ਵਾਲੇ ਪੂਰੀ ਬੱਲੇ ਬੱਲੇ ਕਰਾ ਰਹੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਵੀ ਸਰਕਾਰੀ ਕੰਪਨੀ BSNL ਨੂੰ ਪਿਆਰ ਕਰਦੇ ਆ ਜੀ। ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ।